ਹਾਂਜੀ ਮਾਤਾ ਰਾਣੀ ਦਾ ਪਹਿਲਾ ਨਰਾਤਾ ਜੇਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਦਾ ਮਾਂ ਭਗਵਤੀ ਸ਼ੈਲ ਪੁੱਤਰੀ ਅੱਜ ਪਹਿਲਾ ਨਰਾਤਾ ਹੈ ਮਾਤਾ ਰਾਣੀ ਦੀ ਬੜੀ ਕਿਰਪਾ ਹੈ ਕਾਲੀ ਦਵਾਰੇ ਤੇ ਬਟਾਲੇ ਸ਼ਹਿਰ ਦੇ ਵਿੱਚ ਕਾਲੀ ਦਵਾਰੇ ਦਾ ਬੜਾ ਪ੍ਰਚੀਨ ਮੰਦਿਰ ਹੈ ਮਾਤਾ ਰਾਣੀ ਦੀ ਬਹੁਤ ਕਿਰਪਾ ਹੈ ਬੜੇ ਬੜੇ ਦੂਰੋਂ ਦੂਰੋਂ ਆਣ ਕੇ ਇੱਥੇ ਆਪਣੀਆਂ ਸੁੱਖਣਾ ਪੂਰੀਆਂ ਕਰਦੇ ਨੇ ਲੰਗੂਰ ਬੰਦੇ ਨੇ ਇਸ ਸਾਲ ਇਸ ਨਰਾਤਿਆਂ ਦੇ ਵਿੱਚ ਜਿਨ੍ਹਾਂ ਨੇ ਲੰਗੂਰ ਬਣਾਨੇ ਬੱਚੇ ਉਹ ਵੀ ਇੱਥੇ ਆਂਦੇ ਨੇ ਦੁਨੀਆ ਪੂਰੇ ਇੰਡੀਆ ਦੇ ਵਿੱਚ ਦੋ ਜਗ੍ਹਾ ਚ ਲੰਗੂਰ ਬਣਾਉਂਦੇ ਨੇ ਅੰਬਰਸਰ ਤੇ ਬਟਾਲਾ ਤੇ ਮਹਾਮਾਈ ਦੀ ਬੜੀ ਕਿਰਪਾ ਸਭ ਦੀ ਸੁਖਨਾ ਪੂਰੀ ਹੁੰਦੀ ਆ ਮਾਤਾ ਰਾਣੀ ਗੋਦੀਆਂ ਵਿੱਚ ਲਾਲ ਖਡਾਂਦੀ ਆ ਤੇ ਸਾਰਿਆਂ ਨੇ ਸੁਖਨਾ ਸੁੱਕ ਕੇ ਆ ਕੇ ਲੰਗੂਰ ਬਣਾਉਂਦੇ ਨੇ ਮਾਂ ਭਗਵਤੀ ਦੀ ਕਿਰਪਾ ਬੜਾ ਅਮਰ ਜਿੰਨਾਂ ਨੂੰ ਕਾਲੀ ਖਾਂਸੀ ਲੱਗੀ ਹੁੰਦੀ ਹੈ ਜਿਨ੍ਹਾਂ ਦੇ ਕੋਈ ਰੋਗ ਠੀਕ ਨਹੀਂ ਹੁੰਦੇ ਉਹ ਮਾਤਾ ਰਾਣੀ ਦੀ ਕਿਰਪਾ ਨਾਲ ਇਥੋਂ ਜਲ ਪੀਂਦੇ ਨੇ ਮਾਈ ਦਾ ਜੇ ਪੂਰੀ ਤੰਦਰੁਸਤੀ ਮਿਲਦੀ ਹੈ ਤੇ ਮਹਾਮਾਏ ਦੀ ਬਹੁਤ ਕਿਰਪਾ ਬੰਦੀ ਹੈ ਮਾਤਾ ਰਾਣੀ ਦੀ ਕਿਰਪਾ ਬਣੀ ਰਹੇ ਸਾਰੇ ਮੁਲਕ ਦੇ ਉੱਤੇ ਸਾਰੀ ਦੁਨੀਆ ਦੇ ਉੱਤੇ ਭਗਵਤੀ ਮਹਾਰਾਣੀ ਦਾ ਸ਼ੀਰਵਾ ਬਣਿਆ ਰਹੇ ਜੇ ਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਦਾ ਬੋਲ ਸਾਂਝੇ ਦਰਬਾਰ ਕੀ ਜੈ ਅਜ ਇੱਕ ਮਾਤਾ ਦੀ ਸਾਰੇ ਮੰਤਰ ਹੈ ਇੱਕ ਮਾਤਾ ਦੇਖੋ ਇਹ ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ ਜੇ ਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ ਅਸੂ ਮਹੀਨੇ ਦੇ ਨਰਾਤਿਆਂ ਦਾ ਅੱਜ ਪਹਿਲਾ ਦਿਨ ਹੈ ਮਹਾਰਾਣੀ ਦੀ ਕਿਰਪਾ ਦੇ ਨਾਲ ਪੂਰਾ ਮੰਦਿਰ ਜਗਮਗ ਜਗਮਗ ਹੋ ਰਿਹਾ ਹੈ ਸਾਰੇ ਨਵਰਾਤੇ ਸਾਰੀ ਸੰਗਤ ਮਹਾਰਾਣੀ ਦੇ ਪਾਠ ਕਰ ਰਹੀ ਹੈ ਆਪਣੀ ਆਪਣੀਆਂ ਅਰਦਾਸਾਂ ਕਰ ਰਹੀ ਹੈ ਆਪਣੀ ਆਪਣੀਆਂ ਮਨੋ ਕਾਮਨਾ ਲੈ ਕੇ ਆਂਦੇ ਨੇ ਮਹਾਰਾਣੀ ਕੋ ਤੇ ਆਪਣੀਆਂ ਮਨੋ ਕਾਮਨਾ ਪੂਰਨ ਕਰਦੇ ਨੇ ਤੇ ਇਸ ਨਰਾਤਿਆਂ ਦਾ ਮੇਨ ਮਤਲਬ ਹੈ ਕਿ ਇਸ ਨਰਾਤਿਆਂ ਦੇ ਵਿੱਚ ਲੰਗੂਰ ਵੀ ਬਣਾਏ ਜਾਂਦੇ ਨੇ ਜੋ ਕਿ ਮਹਾਰਾਣੀ ਦੇ ਸੁਖਨਾ ਦੇ ਨਾਲ ਜਿਨ੍ਹਾਂ ਦੇ ਘਰ ਬੇਟਾ ਨਹੀਂ ਹੁੰਦਾ ਉਹ ਬੇਟਾ ਹੁੰਦਾ ਤੇ ਉਹ ਆਪਣੀ ਸੁਖਨਾ ਪੂਰੀ ਕਰਦੇ ਆ ਮਹਾਰਾਣੀ ਦੇ ਚਰਨਾਂ ਦੇ ਵਿੱਚ ਅਰਦਾਸ ਲੈ ਕੇ ਆਉਂਦੇ ਨੇ ਕਿ ਆਪਾਂ ਲੰਗੂਰ ਬਣਾ ਕੇ ਲਿਆਵਾਂਗੇ ਮਹਾਰਾਣੀ ਦੇ ਦਰਬਾਰ ਤੇ ਤੇ ਮਹਾਰਾਣੀ ਦੇ ਚਰਨਾਂ ਦੇ ਵਿੱਚ ਦੋ ਸ਼ਬਦ ਰੱਖਾਂਗੇ ਉਹ ਦੀਵਾ ਚੰਨ ਦਾ ਜਗੇ ਹਵਾ ਪੁਰ ਦੀਵਗੇ ਚੱਲ ਚੱਲ ਪਗ ਤਾਵੇ ਮਾ ਦੇ ਦਵਾਰ ਚੱਲੀਏ ਜਿੱਥੇ ਮਿੱਟੀ ਕਛਬੋ ਚਾਨ ਤਾਰਿਆਂ ਦੀ ਲੋ ਜਿਹੜੀ ਦੁਨੀਆ ਨੂੰ ਤਾਰੇ ਉਹਦੇ ਦਵਾਰ ਚੱਲিয়ে ਦਿਵਾ ਚਨ ਦਾ ਜਗੇ ਹਵਾ ਪੁਰ ਦੀਵਗੇ ਫੁਰਦੀ ਸਿੱਧੀਆਂ ਦੀ ਦਾਤੀ ਜੀ ਨੂੰ ਜਗ ਜਾਣਦਾ ਹਰ ਨਿਕਾ ਵੱਡਾ ਉਹਦੇ ਦਰ ਚੋਲੀ ਆੜਦਾ ਕਾਸਾ ਪੂਰੀਆ ਕਰੇ ਦੁੱਖ ਦਿਲਾਂ ਦੇ ਹਰੇ ਚੱਲ ਲੈਨ ਲਈ ਉਸ ਕੋਲ ਪਿਆਰ ਚੰਦੀਏ ਦਿਵਾ ਚੰਨ ਦਾ ਜਗੇ ਹਵਾ ਪੁਰ ਦੀ ਵਗੇ ਮੇਰਾ ਨਾਮ ਪੱਪੂ ਗੰਜਾ ਤੇ ਹਾਂ ਜੀ ਮਾਤਾ ਨੰਦਨ ਮੰਦਰ ਜੋ ਵੀ ਲੋਕ ਆਉਂਦੇ ਆਪਣੀ ਭਾਵਨਾ ਲੈ ਕੇ ਸ਼ਰਦਾ ਭਾਵਨਾ ਨਾਨਾ ਮਾਤਾਰਾਂ ਨੇ ਸਾਰਿਆਂ ਦੀਆਂ ਭਾਵਨਾ ਪੂਰੀਆਂ ਕਰਦੀ ਐ ਜੋ ਮੰਗੇ ਮਹਾਰਾਣੀ ਜੰਦੀ ਆ ਮੰਤਰ ਆ ਮਾਤਾਰਾਂ ਦੀ ਜੰਗੂਰ ਮਾਤਾਰਾਂ ਦਾ ਨੱਚਦੇ ਆਮ ਦੇ ਆ ਤਾਂ ਜੋ ਮਹਾਰਾਣੀ ਜੋ ਮੰਗ ਲਿਆ ਮਿਲਦੀਆ ਮਿੱਠਿਆ ਮਰਾਤਾ ਜੇ ਮ ਬੱਚੇ ਚੋ ਲਿਆ ਸਾਡੇ ਘਰ ਬੱਚਾ ਹੋਵੇ ਮਹਾਰਾਣੀ ਅਸੀਂ ਆਪਾਂ ਉਹਨਾਂ ਨੂੰ ਲਗੂਣ ਬਣਾਵਾਂਗੇ ਤੇਰੇ ਦਰਬਾਰ ਤੇ ਲੈ ਕੇ ਆਉਂਦੇ ਕਾਲੀ ਮਾਂ ਮੰਦਰ ਕਿੰਨਾ ਕੁ ਬਣਾਣਾ ਹੈ ਕਿਹਦੇ ਕਿਸੇ ਦੇ ਮੰਦਰ ਬਣਾਉਣੇ ਹਾਂ ਘਰ ਘਰ ਮੰਦਾ ਇੱਕ ਕੱਪੜਾ ਲੈ ਜੇ